ਮੋਟਰਸਾਈਕਲ ਨੂੰ ਚਲਾਉਂਦੇ ਹੋਏ ਬਹੁਤ ਸਾਰੇ ਅਲੱਗ-ਅਲੱਗ ਐਂਗਲਸ ਤੋਂ ਦਿਖਾਇਆ ਗਿਆ। ਮੋਟਰਸਾਈਕਲ ਇੰਡਸਟਰੀ ਦੀ ਕਹਿ ਸਕਦੇ ਆ ਇੱਕ ਬੇਤਾਜ ਬਾਦਸ਼ਾਹ ਕੰਪਨੀ ਆ ਤੇ ਇਸ ਵਾਰ ਦੀ ਕੰਪਨੀ ਦਾ ਨਾਮ ਆ ਯਾਮਾਹਾ। ਧਰਮਿੰਦਰ ਹੋਣੀ ਜਦੋਂ ਟੀਵੀ ਦੇ ਉੱਪਰ ਆਉਂਦੇ ਹੁੰਦੇ ਸੀ ਤੇ ਰਾਜਦੂਤ ਮੋਟਰਸਾਈਕਲ ਦੀ ਐਡ ਕਰਦੇ ਸੀ। ਇਹ ਗੱਲ ਹੈਗੀ ਆ ਉੱਨੀ ਸੌ ਅੱਸੀਵਿਆਂ ਦੇ ਸ਼ੁਰੂਆਤ ਦੀ। ਧਰਮਿੰਦਰ ਹੋਣਾ ਵਰਗਾ ਇੱਕ ਮਸ਼ਹੂਰ ਸਿਤਾਰਾ ਇਸ ਮੋਟਰਸਾਈਕਲ ਦੀ ਐਡ ਕਰ ਰਿਹਾ। ਇਹ ਮੋਟਰਸਾਈਕਲ ਹੈਗਾ ਵਾ ਅਸਲ ਦੇ ਵਿੱਚ ਯਾਮਾਹਾ ਦਾ, ਇਸੇ ਕਰਕੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇਹਦੇ ਵਿੱਚ ਵਰਤੀ ਜਾਂਦੀ ਆ ਡਿਸਕ ਬ੍ਰੇਕ। ਯਾਮਾਹਾ ਵਾਲੇ ਕੁਛ ਦੇਰ ਤੱਕ ਕੋਸ਼ਿਸ਼ ਕਰਦੇ ਰਹਿੰਦੇ ਆ ਰਾਜਦੂਤ ਬ੍ਰਾਂਡ ਨੂੰ ਜਿਉਂਦਾ ਰੱਖਣ ਦੇ ਲਈ, ਪਰ ਫਾਈਨਲੀ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ Indian government B S two norms ਕੱਢਦੇ ਆ ਤਾਂ ਉਹਦੇ ਨਾਲ ਇੱਕ ਆਖਰੀ ਸੱਟ ਵੱਜਦੀ ਆ ਇਸ ਕੰਪਨੀ ਨੂੰ। ਹੁਣ ਤੋਂ ਕੁਛ ਦਹਾਕੇ ਪਹਿਲਾਂ ਜਿਹੜਾ ਨਾਰਮਲ ਇੰਡੀਅਨ ਮਿਡਲ ਕਲਾਸ ਸੀਗਾ, ਇੰਡੀਆ ਦਾ ਕੋਈ ਆਮ ਸਧਾਰਨ ਇਨਸਾਨ ਸੀ, ਉਹਦੇ ਲਈ ਟੂ ਵੀਲਰ ਦਾ ਮਤਲਬ ਹੁੰਦਾ ਸੀ ਸਿਰਫ ਸਕੂਟਰ, ਤੇ ਉਹ ਵੀ ਮੇਨਲੀ ਹੁੰਦਾ ਸੀ ਬਜਾਜ ਦਾ ਚੇਤਕ। ਤੇ ਉਸ ਟਾਈਮ ਦੇ ਉੱਪਰ ਜੇ ਆਪਾਂ ਮੋਟਰਸਾਈਕਲਾਂ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਮੇਨਲੀ ਸਿਰਫ ਦੋ ਹੀ ਮੋਟਰਸਾਈਕਲ ਹੁੰਦੇ ਸੀ, ਇੱਕ ਜਾਵਾ ਤੇ ਦੂਸਰਾ ਸੀਗਾ ਰਾਇਲ ਐਨਫੀਲਡ। ਇੰਗਲੈਂਡ ਦੀ ਇੱਕ ਕੰਪਨੀ ਦੁਆਰਾ ਬਣਾਇਆ ਗਿਆ ਰਾਇਲ ਐਨਫੀਲਡ ਫਾਈਨਲੀ ਇਹਨੂੰ ਖਰੀਦ ਲੈਂਦੀ ਆ ਆਈਸ਼ਰ ਮੋਟਰਸ ਕੰਪਨੀ, ਜਿਨ੍ਹਾਂ ਦੇ ਤੁਸੀਂ ਅਲੱਗ-ਅਲੱਗ ਟਰੱਕ ਵਗੈਰਾ ਸੁਣੇ ਹੋਣਗੇ। ਅੱਜ ਵੀ ਰਾਇਲ ਐਨਫੀਲਡ ਅਸਲ ਦੇ ਵਿੱਚ ਆਈਸ਼ਰ ਮੋਟਰਸ ਦੇ ਕੋਲੇ ਹੀ ਆ। ਤੇ ਆਈਸ਼ਰ ਮੋਟਰਸ ਦੇ ਰਾਇਲ ਐਨਫੀਲਡ ਜਾਂ ਕਹਿ ਲਓ ਬੁਲਟ ਮੋਟਰਸਾਈਕਲ ਦੀ ਤਰੱਕੀ ਤੋਂ ਆਈਸ਼ਰ ਵਰਗੀ ਹੀ ਇੱਕ ਹੋਰ ਟਰੱਕ ਤੇ ਟਰੈਕਟਰ ਬਣਾਉਣ ਵਾਲੀ ਕੰਪਨੀ ਐਸਕੌਟ ਨੂੰ ਵੀ ਇਸੇ ਤਰ੍ਹਾਂ ਦਾ ਇੱਕ ਮੋਟਰਸਾਈਕਲ ਬਣਾਉਣ ਦਾ ਖਿਆਲ ਆਉਂਦਾ। ਪਰ ਹੁਣ ਇੱਥੇ ਐਸਕੌਟ ਦੇ ਲਈ ਪ੍ਰੋਬਲਮ ਇਹ ਆ ਕਿ ਐਸਕੌਟ ਨੂੰ ਟੂ ਵੀਲਰ ਬਣਾਉਣ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤਜਰਬਾ ਨਹੀਂ, ਨਾ ਉਹਨਾਂ ਦੇ ਕੋਲੇ ਇਸ ਤਰ੍ਹਾਂ ਦੇ ਇੰਜੀਨੀਅਰ ਆ, ਨਾ ਹੀ ਉਹਨਾਂ ਦੇ ਕੋਲੇ ਟੂ ਵੀਲਰ ਦਾ ਕੋਈ ਵੀ ਇੰਜਣ ਆ। ਤਾਂ ਹੁਣ ਐਸਕੌਟ ਵਾਲੇ ਪਰ ਇੰਨਾ ਸੋਚ ਚੁੱਕੇ ਆ ਕਿ ਉਹ ਟੂ ਵੀਲਰਸ ਦੀ ਮੋਟਰਸਾਈਕਲ ਇੰਡਸਟਰੀ ਦੇ ਵਿੱਚ ਆਉਣਗੇ, ਤਾਂ ਇਸੇ ਕਰਕੇ ਐਸਕੌਟ ਕੰਪਨੀ ਰੁਖ ਕਰਦੀ ਆ ਪੋਲੈਂਡ ਦਾ। ਪੋਲੈਂਡ ਦੇ ਵਿੱਚ ਪਾਲਮੋ ਐਸ਼ੇਲ ਨਾਮ ਦੀ ਇੱਕ ਕੰਪਨੀ ਆ ਜਿਹੜੇ ਆਲਰੇਡੀ ਉੱਥੇ ਮੋਟਰਸਾਈਕਲ ਬਣਾ ਰਹੇ ਹੁੰਦੇ ਆ। ਪਾਲਮੋ ਐਸ਼ੇਲ ਦਾ ਇੱਕ ਸੌ ਪਝੱਤਰ ਸੀਸੀ ਦਾ ਆਲਰੇਡੀ ਇੱਕ ਮੋਟਰਸਾਈਕਲ ਪੋਲੈਂਡ ਦੇ ਵਿੱਚ ਚੱਲ ਰਿਹਾ ਹੁੰਦਾ ਐਸ਼ੇਲ ਐਮ ਗਿਆਰਾਂ ਦੇ ਨਾਮ ਤੋਂ। ਹੁਣ ਐਸਕੌਟ ਵਾਲੇ ਪਾਲਮੋ ਐਸ਼ੇਲ ਦਾ ਇਹ ਵਾਲਾ ਜਿਹੜਾ ਇੰਜਣ ਹੁੰਦਾ ਉਹਦੇ ਕਾਪੀਰਾਈਟ ਲੈ ਲੈਂਦੇ ਆ, ਤਾਂ ਉਹਨੂੰ ਇੰਡੀਆ ਦੇ ਵਿੱਚ ਬਣਾਉਣਾ ਸ਼ੁਰੂ ਕਰਦੇ ਆ। ਇੰਡੀਆ ਦੇ ਵਿੱਚ ਸਭ ਤੋਂ ਪਹਿਲੀ ਫੈਕਟਰੀ ਇਹਦੀ ਲਾਈ ਜਾਂਦੀ ਆ ਹਰਿਆਣੇ ਦੇ ਫਰੀਦਾਬਾਦ ਏਰੀਏ ਦੇ ਵਿੱਚ। ਹੁਣ ਸਾਲ ਹੈਗਾ ਉੱਨੀ ਸੌ ਬਾਹਠ ਦਾ ਤੇ ਪੋਲੈਂਡ ਦਾ ਬਣਿਆ ਹੋਇਆ ਐਸ਼ੇਲ ਐਮ ਗਿਆਰਾਂ ਇੰਡੀਆ ਦੇ ਵਿੱਚ ਵੇਚਿਆ ਜਾਣਾ ਸ਼ੁਰੂ ਹੁੰਦਾ ਇੱਕ ਬਿਲਕੁਲ ਡਿਫਰੈਂਟ ਤੇ ਇੱਕ ਭਾਰਤੀ ਨਾਮ ਦੇ ਨਾਲ, ਤੇ ਇਹ ਨਾਮ ਦਿੱਤਾ ਜਾਂਦਾ ਵਾ ਰਾਜਦੂਤ ਦਾ। ਤੇ ਇਹਦੇ ਨਾਲ ਹੀ ਸ਼ੁਰੂਆਤ ਹੁੰਦੀ ਆ ਇੱਕ ਇੰਡੀਆ ਦੇ ਲੈਜੈਂਡਰੀ ਮੋਟਰਸਾਈਕਲ ਦੀ, ਜਿਹਦੀਆਂ ਯਾਦਾਂ ਅੱਜ ਵੀ ਬਹੁਤ ਸਾਰੇ ਲੋਕਾਂ ਦੇ ਚੇਤਿਆਂ ਦੇ ਵਿੱਚ ਤਾਜ਼ਾ ਹੋਣਗੀਆਂ।
ਤੇ ਰਾਜਦੂਤ ਨੂੰ ਐਸਕੋਰਟ ਕੰਪਨੀ ਨੇ ਇੰਡੀਆ ਦੇ ਵਿੱਚ ਵੇਚਣਾ ਸ਼ੁਰੂ ਕੀਤਾ ਤੇ ਪ੍ਰਮੋਟ ਕਰਨਾ ਸ਼ੁਰੂ ਕੀਤਾ ਇੰਡੀਆ ਦੇ ਸਭ ਤੋਂ ਪਹਿਲੇ ਸਪੋਰਟਸ ਬਾਈਕ ਦੇ ਤੌਰ ਦੇ ਉੱਪਰ। ਉਸ ਤੋਂ ਪਹਿਲਾਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਰਾਇਲ ਐਨਫੀਲਡ ਦੀ ਜਿਹੜੀ ਪਪੂਲੈਰਿਟੀ ਹੁੰਦੀ ਆ, ਉਹ ਬਹੁਤ ਜ਼ਿਆਦਾ ਹੁੰਦੀ ਹੈ ਤੇ ਕੋਈ ਬਹੁਤ ਜ਼ਿਆਦਾ ਕੰਪੀਟੀਸ਼ਨ ਐਨਫੀਲਡ ਨੂੰ ਨਹੀਂ ਮਿਲ ਰਿਹਾ ਹੁੰਦਾ। ਪਰ ਜਦੋਂ ਹੀ ਰਾਜਦੂਤ ਮਾਰਕੀਟ ਦੇ ਵਿੱਚ ਆਉਂਦਾ, ਹੌਲੀ ਹੌਲੀ ਕਰਕੇ ਉਹ ਐਨਫੀਲਡ ਨੂੰ ਕੰਪੀਟੀਸ਼ਨ ਦੇਣਾ ਸ਼ੁਰੂ ਕਰਦਾ। ਪਰ ਇਹਦੇ ਨਾਲ ਹੀ ਹੁਣ ਕਿਉਂਕਿ ਐਸਕੋਰਟ ਦਾ ਆਪਣਾ ਮੋਟਰਸਾਈਕਲ ਨਹੀਂ ਹੁੰਦਾ ਰਾਜਦੂਤ, ਅਸਲ ਦੇ ਵਿੱਚ ਤਾਂ ਇੱਕ ਉਧਾਰੀ ਲਈ ਹੋਈ ਟੈਕਨੋਲੋਜੀ ਆ। ਇਸੇ ਕਰਕੇ ਰਾਜਦੂਤ ਨੂੰ ਲਾਂਚ ਹੋਣ ਸਾਰ ਹੀ ਬਹੁਤ ਸਾਰੀਆਂ ਪ੍ਰੋਬਲਮਸ ਵੀ ਆਉਣੀਆਂ ਸ਼ੁਰੂ ਹੁੰਦੀਆਂ। ਇਹਦੇ ਤੇਲ ਦੇ ਲੀਕ ਹੋਣ ਦੀ ਪ੍ਰੋਬਲਮ ਆ, ਇਹਦੇ ਕਾਰਬੋਰੇਟਰ ਦੀ ਪ੍ਰੋਬਲਮ ਆ। ਉੱਨੀ ਸੌ ਬਾਹਠ ਤੋਂ ਉੱਨੀ ਸੌ ਤਿਹੱਤਰ ਆ ਜਾਂਦਾ, ਰਾਜਦੂਤ ਨੂੰ ਇੰਡੀਅਨ ਮਾਰਕੀਟ ਦੇ ਵਿੱਚ ਆਏ ਗਿਆਰਾਂ ਸਾਲ ਹੋ ਚੁੱਕੇ ਹੁੰਦੇ ਆ, ਪਰ ਹਾਲੇ ਤੱਕ ਵੀ ਰਾਜਦੂਤ ਇੰਨਾ ਕੁਝ ਖਾਸ ਨਹੀਂ ਕਰ ਪਾਉਂਦਾ ਕਿ ਉਹ ਰਾਇਲ ਐਨਫੀਲਡ ਦੇ ਬਰਾਬਰ ਉਸੇ ਪਾਇਦਾਨ ਦੇ ਉੱਪਰ ਖੜਾ ਹੋ ਸਕੇ ਜਾਂ ਫਿਰ ਰਾਇਲ ਐਨਫੀਲਡ ਜਾਂ ਬੁਲਟ ਮੋਟਰਸਾਈਕਲ ਨੂੰ ਕੋਈ ਬਹੁਤ ਜ਼ਿਆਦਾ ਟੱਕਰ ਦੇ ਸਕੇ। ਫਾਈਨਲੀ ਸਾਲ ਉੱਨੀ ਸੌ ਤਿਹੱਤਰ ਦੇ ਵਿੱਚ ਰਾਜਦੂਤ ਨੂੰ ਇੱਕ ਹੈਲਪ ਮਿਲਦੀ ਆ ਆਪਣੇ ਕਸਟਮਰਸ ਵਧਾਉਣ ਦੇ ਵਿੱਚ, ਤੇ ਉਹ ਹੈਲਪ ਮਿਲਦੀ ਆ ਇੱਕ ਬਿਲਕੁਲ ਹੀ ajeebo gareeb ਪਾਸੇ ਤੋਂ। ਰਾਜਦੂਤ ਨੂੰ ਇਹ ਵਾਲੀ ਜਿਹੜੀ ਹੈਲਪ ਆ, ਉਹ ਮਿਲਦੀ ਆ ਬਾਲੀਵੁੱਡ ਦੀ ਇੱਕ ਫਿਲਮ ਤੋਂ। ਫਿਲਮ ਰਾਜਦੂਤ ਨੂੰ ਪੂਰੀ ਤਰ੍ਹਾਂ ਦੇ ਨਾਲ ਰਾਇਲ ਐਨਫੀਲਡ ਦੀ ਟੱਕਰ ਦੇ ਉੱਪਰ ਪਹੁੰਚਾ ਦਿੰਦੀ ਆ। ਫਿਲਮ ਦਾ ਨਾਮ ਹੈ ਬੌਬੀ ਤੇ ਇਹਨੂੰ ਬਣਾਉਣ ਵਾਲੇ ਹੁੰਦੇ ਆ ਰਾਜ ਕਪੂਰ। ਇਹ ਫਿਲਮ ਜਿੱਥੇ ਡਿੰਪਲ ਕਪਾਡੀਆ ਤੇ ਰਿਸ਼ੀ ਕਪੂਰ ਦੀ ਪਹਿਲੀ ਫਿਲਮ ਸੀ, ਇਸ ਫਿਲਮ ਦੇ ਵਿੱਚ ਰਿਸ਼ੀ ਕਪੂਰ ਨੂੰ ਰਾਜਦੂਤ ਮੋਟਰਸਾਈਕਲ ਨੂੰ ਚਲਾਉਂਦੇ ਹੋਏ ਬਹੁਤ ਸਾਰੇ ਅਲੱਗ-ਅਲੱਗ ਐਂਗਲਸ ਤੋਂ ਦਿਖਾਇਆ ਗਿਆ। ਜਿਹੜਾ ਵੀ ਇਨਸਾਨ ਇਹ ਫਿਲਮ ਨੂੰ ਦੇਖ ਕੇ ਆਇਆ, ਜਿਹੜੇ ਵੀ ਨੌਜਵਾਨ ਨੇ ਇਹ ਫਿਲਮ ਦੇਖੀ, ਉਹ ਹਰ ਕੋਈ ਰਿਸ਼ੀ ਕਪੂਰ ਦੀ ਤਰ੍ਹਾਂ ਹੀ ਇਹੀ ਵਾਲਾ ਮੋਟਰਸਾਈਕਲ ਚਲਾਉਣਾ ਚਾਹੁੰਦਾ ਸੀ। ਹੁਣ ਬੌਬੀ ਫਿਲਮ ਤੋਂ ਮਿਲੇ ਹੋਏ ਇਸ ਸਪਰਿੰਗ ਬੋਰਡ ਰਿਐਕਸ਼ਨ ਨੂੰ ਐਸਕੋਰਟ ਕੰਪਨੀ ਬਣਾਉਣਾ ਚਾਹੁੰਦੀ ਸੀ। ਉਹ ਚਾਹੁੰਦੇ ਸੀ ਕਿ ਜਿੰਨੀ ਇੱਕਦਮ ਸਾਨੂੰ ਪਪੂਲੈਰਿਟੀ ਮਿਲੀ ਆ, ਉਹਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਉਠਾਇਆ ਜਾ ਸਕੇ। ਤਾਂ ਇਸੇ ਕਰਕੇ ਗਿਆਰਾਂ ਸਾਲ ਤੋਂ ਬਾਅਦ ਰਾਜਦੂਤ ਕੰਪਨੀ ਦੇ ਨਾਮ ਦੇ ਥੱਲੇ ਇੱਕ ਹੋਰ ਮੋਟਰਸਾਈਕਲ ਕੱਢਿਆ ਜਾਂਦਾ, G T S ਇੱਕ ਸੌ ਪਝੱਤਰ। ਹੁਣ ਕਿਉਂਕਿ G T S ਇੱਕ ਸੌ ਪਝੱਤਰ ਜਾਂ ਇੱਕ ਸੌ ਪਝੱਤਰ ਨੂੰ ਲਾਂਚ ਕੀਤਾ ਗਿਆ, ਪਹਿਲਾਂ ਵਾਲੇ ਮੋਟਰਸਾਈਕਲ ਤੋਂ ਵੀ ਜ਼ਿਆਦਾ ਸਪੋਰਟੀ, ਉਸ ਤੋਂ ਥੋੜ੍ਹਾ ਜਿਹਾ ਲਾਈਟ ਤੇ ਜ਼ਿਆਦਾ ਸਪੀਡ ਵਾਲੇ ਦੇ ਤੌਰ ਦੇ ਉੱਪਰ, ਤਾਂ ਇਸੇ ਕਰਕੇ ਇੱਕ ਵਾਰੀ ਫੇਰ ਐਸਕੋਰਟ ਦੇ ਨਾਲ ਪ੍ਰੋਬਲਮ ਸੀ, ਉਹ ਮੇਨਲੀ ਮੋਟਰਸਾਈਕਲ ਬਣਾਉਣ ਦੀ ਕੰਪਨੀ ਨਹੀਂ ਸੀ। ਤਾਂ ਜਿਵੇਂ ਪਿਛਲੀ ਵਾਰੀ ਆਪਣਾ ਪਹਿਲਾ ਰਾਜਦੂਤ ਮੋਟਰਸਾਈਕਲ ਬਣਾਉਣ ਦੇ ਲਈ ਐਸਕੋਰਟ ਵਾਲਿਆਂ ਨੇ ਹੈਲਪ ਲਈ ਪੋਲੈਂਡ ਦੀ ਇੱਕ ਕੰਪਨੀ ਦੀ, ਇਸ ਵਾਰ ਉਹ ਹੈਲਪ ਲੈਂਦੇ ਆ ਇੰਡੀਆ ਦੀ ਹੀ ਇੱਕ ਸਕੂਟਰ ਮੇਕਿੰਗ ਕੰਪਨੀ ਦੀ, ਜਿਨ੍ਹਾਂ ਦਾ ਆਪਣਾ ਸਕੂਟਰ ਹੁਣ ਤੋਂ ਕਾਫੀ ਸਾਲ ਪਹਿਲਾਂ ਮਾਰਕੀਟ ਦੇ ਵਿੱਚ ਆਉਂਦਾ ਵਾ, ਪਰ ਬੁਰੀ ਤਰ੍ਹਾਂ ਦੇ ਨਾਲ ਫੇਲ ਹੋ ਜਾਂਦਾ। ਇਹ ਕੰਪਨੀ ਹੁੰਦੀ ਆ ਰਾਜਹੰਸ। ਰਾਜਹੰਸ ਅਸਲ ਦੇ ਵਿੱਚ ਸਿਰਫ ਸਕੂਟਰ ਬਣਾਉਣ ਦੀ ਕੰਪਨੀ ਆ, ਮੋਟਰਸਾਈਕਲ ਬਣਾਉਣ ਦੀ ਨਹੀਂ।
ਪਰ ਹੁਣ ਐਸਕੋਰਟ ਦੇ ਲਈ ਪ੍ਰੋਬਲਮ ਇਹ ਹੈਗੀ ਆ, ਸਿਰਫ ਇੱਕ ਫਿਲਮ ਦੇ ਨਾਂ ਦੇ ਉੱਪਰ ਰਾਜਦੂਤ ਮੋਟਰਸਾਈਕਲ ਦੀ ਪਪੂਲੈਰਿਟੀ ਥੋੜ੍ਹੀ ਦੇਰ ਦੇ ਲਈ ਤਾਂ ਵੱਧਦੀ ਆ, ਪਰ ਹਾਲੇ ਤੱਕ ਵੀ ਰਾਇਲ ਐਨਫੀਲਡ ਦੀ ਜਿਹੜੀ ਪਰਫਾਰਮੈਂਸ ਹੁੰਦੀ ਆ ਤੇ ਲੋਕਾਂ ਦੇ ਵਿਚਕਾਰ ਉਹਦੀ ਜਿਹੜੀ ਇੱਕ ਇਮੇਜ ਬਣ ਚੁੱਕੀ ਆ, ਉਹਨੂੰ ਵੀ ਹਾਲੇ ਵੀ ਡੈਂਟ ਪ੍ਰੋਪਰ ਨਹੀਂ ਲਾ ਸਕਿਆ ਰਾਜਦੂਤ ਦਾ ਇਹ ਮੋਟਰਸਾਈਕਲ। ਤੇ ਹੁਣ ਸਾਲ ਆ ਜਾਂਦਾ ਉੱਨੀ ਸੌ ਤਿਰਾਸੀ ਦਾ, ਤੇ ਇਸ ਵਾਰ ਐਸਕੋਰਟ ਵਾਲੇ ਇੱਕ ਤੀਸਰੀ ਐਫਰਟ ਕਰਦੇ ਆ ਆਪਣੇ ਆਪ ਨੂੰ ਰਾਇਲ ਐਨਫੀਲਡ ਦੇ ਬਰਾਬਰ ਦਾ ਬਣਾਉਣ ਦੇ ਵਿੱਚ। ਤੇ ਪਹਿਲਾਂ ਪੋਲੈਂਡ ਗਏ, ਉਸ ਤੋਂ ਬਾਅਦ ਦੂਸਰੀ ਵਾਰ ਮਦਦ ਲਈ ਗਈ ਰਾਜਹੰਸ ਦੀ, ਤੇ ਇਸ ਵਾਰ ਇੱਕ ਨਵੀਂ ਕੰਪਨੀ ਦੀ ਮਦਦ ਲਈ ਜਾਊਗੀ। ਪਰ ਇਸ ਵਾਰ ਦੀ ਜਿਹੜੀ ਕੰਪਨੀ ਆ, ਉਹ ਪਹਿਲੀਆਂ ਦੋਨੇ ਕੰਪਨੀਆਂ ਦੇ ਬਿਲਕੁਲ ਉਲਟ, ਮੋਟਰਸਾਈਕਲ ਇੰਡਸਟਰੀ ਦੀ ਕਹਿ ਸਕਦੇ ਆ ਇੱਕ ਬੇਤਾਜ ਬਾਦਸ਼ਾਹ ਕੰਪਨੀ ਆ, ਨਾ ਸਿਰਫ ਇੱਕ ਦੇਸ਼ ਦੇ ਵਿੱਚ ਬਲਕਿ ਪੂਰੀ ਦੁਨੀਆ ਦੇ ਵਿੱਚ, ਤੇ ਉਹਨਾਂ ਦਾ ਸਟੇਟਸ ਆਲਰੇਡੀ ਲੈਜੈਂਡਰੀ ਆ। ਤੇ ਇਸ ਵਾਰ ਦੀ ਕੰਪਨੀ ਦਾ ਨਾਮ ਆ ਯਾਮਹਾ। ਯਾਮਹਾ ਦੇ ਮੋਟਰਸਾਈਕਲ ਪੂਰੀ ਦੁਨੀਆ ਦੇ ਵਿੱਚ ਪਪੂਲਰ ਨੇ, ਸਪੈਸ਼ਲੀ ਆਪਣੇ ਸਪੋਰਟਸ ਮੋਟਰਸਾਈਕਲਾਂ ਦੇ ਨਾਲ। ਹੁਣ ਇੱਥੇ ਗੱਲ ਇਹ ਆ ਕਿ ਯਾਮਹਾ ਵਾਲੇ ਜਿਹੜੇ ਆਲਰੇਡੀ ਪੂਰੀ ਦੁਨੀਆ ਦੇ ਵਿੱਚ ਫੇਮਸ ਨੇ, ਉਹ ਇੰਡੀਆ ਦੇ ਇੱਕ ਇਸ ਤਰ੍ਹਾਂ ਦੀ ਮੋਟਰਸਾਈਕਲ ਕੰਪਨੀ ਦੇ ਨਾਲ ਆਪਣਾ ਟਾਈ ਅਪ ਕਿਉਂ ਕਰਨਗੇ ਜਿਹਦੀ ਪਰਫਾਰਮੈਂਸ ਸੇਲ ਫਿਗਰ ਦੇ ਵਿੱਚ ਬਹੁਤ ਹੀ ਜ਼ਿਆਦਾ ਬੁਰੀ ਆ? ਤਾਂ ਹੁਣ ਇਹਦਾ ਕਾਰਨ ਹੈਗਾ ਇੰਡੀਆ ਦੀ ਮਾਰਕੀਟ ਦੇ ਸਟ੍ਰਿਕਟ ਰੂਲਸ। ਹੁਣ ਤੁਹਾਨੂੰ ਯਾਦ ਹੋਊਗਾ ਉੱਨੀ ਸੌ ਨੱਬੇ ਦੇ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਸੀਗੇ ਨਰਸਿਮਹਾ ਰਾਓ ਤੇ ਫਾਈਨੈਂਸ ਮਿਨਿਸਟਰ ਹੁੰਦੇ ਆ ਮਨਮੋਹਨ ਸਿੰਘ, ਫਾਈਨਲੀ ਇਹਨਾਂ ਦੋਨੇ ਜਾਣਿਆਂ ਦੀ ਜੋੜੀ ਇੰਡੀਅਨ ਮਾਰਕੀਟ ਨੂੰ ਓਪਨ ਕਰਦੀ ਆ। ਪਰ ਆਪਾਂ ਹਾਲੇ ਗੱਲ ਕਰ ਰਹੇ ਹਾਂ ਉੱਨੀ ਸੌ ਤਿਰਾਸੀ ਦੀ, ਇਹਨਾਂ ਗੱਲਾਂ ਤੋਂ ਸੱਤ ਸਾਲ ਪਹਿਲਾਂ ਦੀ। ਬਾਹਰਲੀਆਂ ਕੰਪਨੀਆਂ ਦੇ ਇੰਡੀਆ ਦੇ ਵਿੱਚ ਆਉਣ ਦੇ ਉੱਪਰ ਬਹੁਤ ਸਾਰੀਆਂ ਪ੍ਰੋਬਲਮਸ ਨੇ, ਬਹੁਤ ਸਾਰੇ ਰੂਲਸ ਤੇ ਰੈਗੂਲੇਸ਼ਨ ਨੇ ਜਿਹੜੇ ਉਹਨਾਂ ਨੂੰ ਇੰਡੀਅਨ ਮਾਰਕੀਟ ਦੇ ਵਿੱਚ ਆਉਣ ਤੋਂ ਰੋਕ ਰਹੇ ਆ। ਪਰ ਯਾਮਾ ਵਾਲੇ ਵੀ ਇੰਡੀਆ ਦੇ ਵਿੱਚ ਆਉਣਾ ਚਾਹੁੰਦੇ ਸੀ, ਕਿਉਂਕਿ ਇੰਡੀਆ ਦੀ ਪੋਪੂਲੇਸ਼ਨ ਉਸ ਟਾਈਮ ਦੇ ਉੱਪਰ ਵੀ ਬਹੁਤ ਜ਼ਿਆਦਾ ਸੀ ਤੇ ਉਹਨਾਂ ਦੇ ਵਿੱਚੋਂ ਮੇਨਲੀ ਸੀਗੀ ਨੌਜਵਾਨ ਪੀੜ੍ਹੀ, ਜਿਹਨੂੰ ਯਾਮਾ ਵਾਲੇ ਟਾਰਗੇਟ ਕਰਨਾ ਚਾਹੁੰਦੇ ਸੀ। ਤਾਂ ਯਾਮਾ ਦੇ ਲਈ ਐਸਕੋਰਟ ਵਾਲਿਆਂ ਦੇ ਨਾਲ ਕੀਤਾ ਹੋਇਆ ਉਹ ਟਾਈ ਅਪ ਇੱਕ ਤਰ੍ਹਾਂ ਦੇ ਨਾਲ ਇੰਡੀਅਨ ਮਾਰਕੀਟ ਦੇ ਵਿੱਚ ਅਸਿੱਧੇ ਤੌਰ ਦੇ ਉੱਪਰ ਐਂਟਰੀ ਹੁੰਦੀ ਆ। ਤਾਂ ਕਹਿ ਸਕਦੇ ਹਾਂ ਕਿ ਦੋਨੇ ਕੰਪਨੀਆਂ ਦੇ ਲਈ ਇੱਕ ਵਿਨ ਵਿਨ ਸਿਚੁਏਸ਼ਨ ਆ, ਮਤਲਬ ਜਿਹਦੇ ਵਿੱਚ ਦੋਨਾਂ ਨੂੰ ਹੀ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ। ਤਾਂ ਫਾਈਨਲੀ ਐਸਕੋਰਟ ਦੇ ਕੋਲੇ ਇੱਕ ਇਸ ਤਰ੍ਹਾਂ ਦਾ ਪਾਵਰਫੁਲ ਮੋਟਰਸਾਈਕਲ ਆਉਂਦਾ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਬੇਸਡ ਆ ਯਾਮਾ ਦੀ ਆਪਣੀ ਟੈਕਨੋਲੋਜੀ ਦੇ ਉੱਪਰ। ਇਹਦੇ ਵਿੱਚ ਲੱਗਿਆ ਹੋਇਆ ਯਾਮਾ ਦਾ ਡਿਊਅਲ ਕਾਰਬੋਰੇਟਰ, ਯਾਮਾ ਦਾ ਹੀ ਟਾਰਕ ਇੰਡਕਸ਼ਨ ਸਿਸਟਮ, ਤੇ ਨਾਲ ਹੀ ਇਹ ਆਉਂਦਾ ਛੇ ਸਪੀਡ ਗੇਅਰ ਬਾਕਸ ਦੇ ਨਾਲ। ਅਸਲ ਦੇ ਵਿੱਚ ਕਹਿ ਲਈਏ ਤਾਂ ਇਹਦੇ ਉੱਪਰ ਜਿਹੜਾ ਸਿਰਫ ਲੋਗੋ ਲੱਗਿਆ ਉਹ ਐਸਕੋਰਟ ਦਾ ਲੱਗਿਆ ਹੋਇਆ ਤੇ ਨਾਮ ਇਹਦਾ ਰਾਜਦੂਤ ਆ, ਪਰ ਅਸਲ ਦੇ ਵਿੱਚ ਅੰਦਰੋਂ ਇਹ ਪੂਰੀ ਤਰ੍ਹਾਂ ਦੇ ਨਾਲ ਯਾਮਾ ਬਿਲਡ ਮੋਟਰਸਾਈਕਲ ਹੁੰਦਾ, ਪਹਿਲਾਂ ਵਾਲੇ ਦੋਨੇ ਰਾਜਦੂਤ ਮੋਟਰਸਾਈਕਲਸ ਤੋਂ ਕਿਤੇ ਹੀ ਜ਼ਿਆਦਾ ਪਾਵਰਫੁਲ।
ਪਰ ਇੱਥੇ ਵੀ ਯਾਮਾ ਵਾਲਿਆਂ ਨੂੰ ਥੋੜ੍ਹੀ ਜਿਹੀ ਚੇਂਜ ਕਰਨੀ ਪਈ। ਯਾਮਾ ਦੇ ਜਿਹੜੇ ਮੋਟਰਸਾਈਕਲ ਪੂਰੀ ਦੁਨੀਆ ਦੇ ਵਿੱਚ ਚੱਲਦੇ ਸੀ, ਉਹਨਾਂ ਦੇ ਵਿੱਚ ਜ਼ਿਆਦਾਤਰ ਉਣੰਜਾ ਹਾਰਸ ਪਾਵਰ ਵਰਤੀ ਜਾਂਦੀ ਸੀ, ਪਰ ਇੰਡੀਆ ਦੇ ਵਿੱਚ ਇਸ ਨਵੇਂ ਮੋਟਰਸਾਈਕਲ ਦੇ ਵਿੱਚ ਵਰਤੀ ਗਈ ਸਤਾਈ ਹਾਰਸ ਪਾਵਰ। ਹਾਲੇ ਵੀ ਇੰਡੀਅਨ ਮਾਰਕੀਟ ਤੇ ਇੰਡੀਆ ਦੀਆਂ ਸੜਕਾਂ ਦੇ ਲਈ ਇਹ ਬਹੁਤ ਹੀ ਜ਼ਿਆਦਾ ਹੁੰਦੀ ਆ। ਇੰਗਲਿਸ਼ ਦੇ ਵਿੱਚ ਜਿਵੇਂ ਆਪਾਂ ਬੋਲਦੇ ਹਾਂ ਆਈਸਿੰਗ ਔਨ the cake, ਮਤਲਬ ਕਿ ਜਦੋਂ ਦੂਹਰੀ ਖੁਸ਼ਖਬਰੀ ਹੋ ਜੇ, ਤਾਂ ਐਸਕੋਰਟ ਵਾਲਿਆਂ ਦੇ ਲਈ ਇੱਥੇ ਇੱਕ ਦੂਹਰੀ ਖੁਸ਼ਖਬਰੀ ਹੁੰਦੀ ਆ। ਸਾਲ ਉੱਨੀ ਸੌ ਅੱਸੀਵਿਆਂ ਦੇ ਵਿੱਚ ਇੰਡੀਅਨ ਫਿਲਮ ਇੰਡਸਟਰੀ ਦੇ ਉੱਪਰ ਰਾਜ ਕਰਨ ਵਾਲੇ ਕੁਝ ਲੋਕਾਂ ਦੇ ਵਿੱਚੋਂ ਇੱਕ ਹੁੰਦੇ ਆ ਸੁਪਰਸਟਾਰ ਧਰਮਿੰਦਰ, ਤੇ ਧਰਮਿੰਦਰ ਨੂੰ ਐਸਕੋਰਟ ਵਾਲੇ ਟਾਈ ਅਪ ਕਰਦੇ ਆ ਆਪਣੇ ਨਵੇਂ ਮੋਟਰਸਾਈਕਲ ਦੀ ਲਾਂਚ ਦੇ ਲਈ, ਤੇ ਉਹਨਾਂ ਨੂੰ ਲੈ ਕੇ ਇੱਕ ਐਡਵਰਟਾਈਜ਼ਮੈਂਟ ਬਣਾਈ ਜਾਂਦੀ ਆ। ਮੈਨੂੰ ਹਾਲੇ ਵੀ ਯਾਦ ਆ, ਮੇਰੇ ਬਚਪਨ ਦੀਆਂ ਬਹੁਤ ਸਾਰੀਆਂ ਯਾਦਾਂ ਦੇ ਵਿੱਚੋਂ ਇੱਕ ਯਾਦ ਹੈਗੀ ਆ, ਧਰਮਿੰਦਰ ਹੁਣੀ ਜਦੋਂ ਟੀਵੀ ਦੇ ਉੱਪਰ ਆਉਂਦੇ ਹੁੰਦੇ ਸੀ ਤੇ ਰਾਜਦੂਤ ਮੋਟਰਸਾਈਕਲ ਦੀ ਐਡ ਕਰਦੇ ਸੀ। ਇਹ ਗੱਲ ਹੈਗੀ ਆ ਉੱਨੀ ਸੌ ਅੱਸੀਵਿਆਂ ਦੇ ਸ਼ੁਰੂਆਤ ਦੀ। ਨਵਾਂ ਆਇਆ ਮੋਟਰਸਾਈਕਲ ਬਹੁਤ ਹੀ ਜ਼ਿਆਦਾ ਪਾਵਰਫੁੱਲ ਆ, ਤੇ ਨਾਲ ਦੀ ਨਾਲ ਹੀ ਇਹ ਉਹ ਟਾਈਮ ਸੀ ਜਦੋਂ ਟੀਵੀ ਘਰ ਘਰ ਦੇ ਵਿੱਚ ਆਉਣਾ ਹੌਲੀ ਹੌਲੀ ਕਰਕੇ ਸ਼ੁਰੂ ਹੁੰਦਾ ਵਾ, ਤੇ ਧਰਮਿੰਦਰ ਹੋਣਾ ਵਰਗਾ ਇੱਕ ਮਸ਼ਹੂਰ ਸਿਤਾਰਾ ਇਸ ਮੋਟਰਸਾਈਕਲ ਦੀ ਐਡ ਕਰ ਰਿਹਾ। ਤਾਂ ਹੁਣ ਫਾਈਨਲੀ ਜਾ ਕੇ ਐਸਕੋਰਟ ਦੇ ਰਾਜਦੂਤ ਨੂੰ ਉਹ ਵਾਲੇ ਸੇਲ ਨੰਬਰ ਮਿਲਣੇ ਸ਼ੁਰੂ ਹੁੰਦੇ ਆ ਜਿਨ੍ਹਾਂ ਦੀ ਉਮੀਦ ਤੇ ਜਿਨ੍ਹਾਂ ਦਾ ਸੁਪਨਾ ਪਿਛਲੇ ਦੋ ਦਹਾਕਿਆਂ ਤੋਂ ਐਸਕੋਰਟ ਕੰਪਨੀ ਨੇ ਲਾਇਆ ਹੁੰਦਾ। ਪਰ ਇੱਥੇ ਵੀ ਐਸਕੋਰਟ ਵਾਲਿਆਂ ਦੇ ਲਈ ਇੱਕ ਪ੍ਰੋਬਲਮ ਸਟਾਰਟ ਹੋ ਜਾਂਦੀ ਆ, ਕਿਉਂਕਿ ਇਹ ਮੋਟਰਸਾਈਕਲ ਹੈਗਾ ਵਾ ਅਸਲ ਦੇ ਵਿੱਚ ਯਾਮਾ ਦਾ, ਇਸੇ ਕਰਕੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇਹਦੇ ਵਿੱਚ ਵਰਤੀ ਜਾਂਦੀ ਆ ਡਿਸਕ ਬ੍ਰੇਕ, ਪਰ ਐਸਕੋਰਟ ਵਾਲੇ ਇਹਦੇ ਵਿੱਚ ਇੱਕ ਚੇਂਜ ਕਰ ਦਿੰਦੇ ਆ। ਮੋਟਰਸਾਈਕਲ ਪਾਵਰਫੁਲ ਸੀ, ਪਰ ਐਸਕੋਰਟ ਕੰਪਨੀ ਆਪਣਾ ਪੈਸਾ ਬਚਾਉਣ ਦੇ ਲਈ ਇਹਦੇ ਵਿੱਚ ਡਿਸਕ ਬ੍ਰੇਕ ਨਾ ਲਾ ਕੇ ਇਹਦੇ ਵਿੱਚ ਯੂਜ਼ ਕਰਦੇ ਆ ਡਰਮ ਬ੍ਰੇਕ। ਤੇ ਇਹੀ ਇੱਕ ਛੋਟੀ ਜਿਹੀ ਚੀਜ਼ ਜਾਂ ਕਹਿ ਲਓ ਇੱਕ ਛੋਟੀ ਜਿਹੀ ਗਲਤੀ ਸਿਰਫ ਕੁਝ ਪੈਸੇ ਬਚਾਉਣ ਦੇ ਲਈ ਜਿਹੜੀ ਐਸਕੋਰਟ ਕੰਪਨੀ ਕਰਦੀ ਆ, ਅੱਗੇ ਜਾ ਕੇ ਇੰਡੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਦਾ ਕਾਰਨ ਬਣਦੀ ਆ। ਤੇ ਯਾਮਾ ਕੰਪਨੀ ਦਾ ਜਿਹੜਾ ਇਹ ਵਾਲਾ ਮੋਟਰਸਾਈਕਲ ਹੁੰਦਾ, ਇਹਨੂੰ ਇੰਗਲਿਸ਼ ਦੇ ਵਿੱਚ ਨਾਮ ਦਿੱਤਾ ਜਾਂਦਾ ਵਿਡੋ ਮੇਕਰ ਦਾ। ਵਿਡੋ ਮਤਲਬ ਕਿ ਵਿਧਵਾ, ਕਿਉਂਕਿ ਇੰਨੀ ਜ਼ਿਆਦਾ ਲੋਕਾਂ ਦੀ ਇਹਦੇ ਵਿੱਚ ਮੌਤ ਹੁੰਦੀ ਆ। ਇੰਨਾ ਪਾਵਰਫੁਲ ਤੇ ਹੈਵੀ ਇਹ ਮੋਟਰਸਾਈਕਲ ਹੁੰਦਾ, ਪਰ ਉਹਨੂੰ ਕੰਟਰੋਲ ਕਰਨ ਦੇ ਲਈ ਜਿਹੜੀਆਂ ਬ੍ਰੇਕਸ ਦਾ ਇਸਤੇਮਾਲ ਕੀਤਾ ਗਿਆ ਵਾ, ਉਹ ਇਸ ਮੋਟਰਸਾਈਕਲ ਨੂੰ ਸੰਭਾਲਣ ਦੇ ਵਿੱਚ ਕਾਮਯਾਬ ਨਹੀਂ ਹੁੰਦੀਆਂ। ਇਸ ਤੋਂ ਬਾਅਦ ਬਾਲੀਵੁੱਡ ਦੀ ਇੱਕ ਹੋਰ ਫਿਲਮ ਇਸ ਮੋਟਰਸਾਈਕਲ ਦੀ ਸੇਲ ਵਧਾਉਣ ਦੇ ਵਿੱਚ ਹੈਲਪ ਕਰਦੀ ਆ। ਸਾਲ ਆ ਉੱਨੀ ਸੌ ਤਰਾਸੀ ਦਾ, ਤੇ ਇਸ ਵਾਰ ਅਦਾਕਾਰ ਹੈਗੇ ਆ ਜੈਕੀ ਸ਼ਰੋਫ, ਉਸ ਟਾਈਮ ਦੇ ਸੁਪਰਸਟਾਰ ਜੈਕੀ ਸ਼ਰੋਫ ਵੀ ਆਪਣੀ ਇੱਕ ਫਿਲਮ ਦੇ ਵਿੱਚ ਰਾਜਦੂਤ ਮੋਟਰਸਾਈਕਲ ਦੇ ਉੱਪਰ ਬਹੁਤ ਸਾਰੇ ਸੀਨ ਫਿਲਮਾਉਂਦੇ ਆ।
ਤੇ ਫਿਲਮਾਂ ਤੇ ਮੋਟਰਸਾਈਕਲਾਂ ਦੋਨਾਂ ਨੂੰ ਪਿਆਰ ਕਰਨ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੁੰਦੀ ਆ, ਉਹ ਬਿਲਕੁਲ ਆਪਣੇ ਆਪ ਨੂੰ ਵੀ ਜੈਕੀ ਸ਼ਰੋਫ ਦੀ ਤਰ੍ਹਾਂ ਹੀ ਦੇਖਣਾ ਚਾਹੁੰਦੇ ਆ, ਉਸੇ ਤਰ੍ਹਾਂ ਹੀ ਰਾਜਦੂਤ ਮੋਟਰਸਾਈਕਲ ਦੇ ਉੱਪਰ ਚੜ੍ਹੇ ਹੋਏ। ਉੱਨੀ ਸੌ ਅੱਸੀਵਿਆਂ ਤੋਂ ਲੈ ਕੇ ਉੱਨੀ ਸੌ ਨੱਬੇਵਿਆਂ ਤੱਕ ਦਾ ਜਿਹੜਾ ਟਾਈਮ ਹੁੰਦਾ, ਉਹ ਰਾਜਦੂਤ ਮੋਟਰਸਾਈਕਲ ਦੇ ਲਈ ਇੱਕ ਗੋਲਡਨ ਪੀਰੀਅਡ ਹੁੰਦਾ ਤੇ ਜਿਹੜੀ ਸਭ ਤੋਂ ਜ਼ਿਆਦਾ ਸੇਲ ਰਾਜਦੂਤ ਮੋਟਰਸਾਈਕਲ ਦੇਖਦਾ ਵਾ, ਉਹ ਤਕਰੀਬਨ ਇਹਨਾਂ ਹੀ ਦਸ ਸਾਲਾਂ ਦੇ ਵਿੱਚ ਆਉਂਦੀ ਆ। ਤੇ ਇਸ ਤੋਂ ਬਾਅਦ ਕਿਉਂਕਿ ਇੱਕ ਬਹੁਤ ਹੀ ਜ਼ਿਆਦਾ ਵਧੀਆ ਟਾਈਮ ਚੱਲ ਰਿਹਾ ਵਾ ਰਾਜਦੂਤ ਮੋਟਰਸਾਈਕਲ ਦਾ, ਤਾਂ ਯਾਮਾ ਵਾਲੇ ਦੋ ਨਵੇਂ ਮੋਟਰਸਾਈਕਲ ਲਾਂਚ ਕਰਦੇ ਆ। ਉਹਨਾਂ ਦੇ ਵਿੱਚੋਂ ਪਹਿਲਾ ਵਾ ਰਾਜਦੂਤ ਡੀਲੈਕਸ ਤੇ ਦੂਸਰਾ ਵਾ ਰਾਜਦੂਤ ਐਕਸਐਲ ਟੀ। ਪਰ ਜਦੋਂ ਹੀ ਰਾਜਦੂਤ ਮੋਟਰਸਾਈਕਲ ਨੇ ਪੂਰੇ ਇੰਡੀਆ ਦੇ ਵਿੱਚ ਆਪਣੇ ਪੈਰ ਜਮਾਉਣੇ ਸ਼ੁਰੂ ਕੀਤੇ, ਉਸੇ ਟਾਈਮ ਹੀ ਇੱਕ ਬਹੁਤ ਹੀ ਜ਼ਿਆਦਾ ਵੱਡੀ ਖਬਰ ਤੇ ਜਾਂ ਕਹਿ ਲਓ ਬਹੁਤ ਹੀ ਜ਼ਿਆਦਾ ਬੁਰੀ ਖਬਰ ਆਉਂਦੀ ਆ ਐਸਕੋਰਟ ਕੰਪਨੀ ਦੇ ਲਈ ਜਾਂ ਫਿਰ ਕਹਿ ਲਈਏ ਰਾਜਦੂਤ ਮੋਟਰਸਾਈਕਲ ਦੇ ਲਈ। ਜਿਵੇਂ ਬਹੁਤ ਵਾਰ ਰਾਜਦੂਤ ਮੋਟਰਸਾਈਕਲ ਦੇ ਲਈ ਜਿਹੜੀ ਹੈਲਪ ਆਉਂਦੀ ਆ, ਉਹ ਬਹੁਤ ਹੀ ਜ਼ਿਆਦਾ ajeebo gareeb ਪਾਸੇ ਆਉਂਦੀ ਆ, ajeebo gareeb ਕੋਨੇ ਤੋਂ ਆਉਂਦੀ ਆ, ਉਸੇ ਤਰ੍ਹਾਂ ਹੀ ਇਹ ਵਾਲੀ ਬੁਰੀ ਖਬਰ ਆਉਂਦੀ ਆ ਰਾਜਨੀਤਿਕ ਹਲਕਿਆਂ ਤੋਂ, ਪੀ ਐਮ ਓ ਆਫਿਸ ਤੋਂ। ਸਾਲ ਹੈ ਉੱਨੀ ਸੌ ਨੱਬੇ ਦਾ। ਇੰਡੀਆ ਦੇ ਉਸ ਟਾਈਮ ਦੇ prime minister P V Narasimha Rao finally sign ਕਰਦੇ ਆ ਉਸ ਇੱਕ ਡਾਕੂਮੈਂਟ ਦੇ ਉੱਪਰ, ਜਿਹਦੇ ਨਾਲ ਕਿ ਦੁਨੀਆ ਦੀਆਂ ਅਲੱਗ-ਅਲੱਗ ਕੰਪਨੀਆਂ ਨੂੰ ਇੰਡੀਆ ਦੇ ਵਿੱਚ ਆ ਕੇ ਕੰਮਕਾਰ ਕਰਨਾ, ਬਿਜ਼ਨਸ ਆਪਣੇ ਖੋਲ੍ਹਣ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਖੁੱਲ੍ਹੀ ਛੁੱਟੀ ਦੇ ਦਿੱਤੀ ਜਾਂਦੀ ਆ। ਤੇ ਹੁਣ ਫਾਈਨਲੀ ਰਾਜਦੂਤ ਦਾ ਕੰਪੀਟੀਸ਼ਨ ਹੋਣ ਵਾਲਾ ਵਾ ਸਿੱਧਾ ਸਿੱਧਾ ਦੁਨੀਆ ਦੇ ਸਭ ਤੋਂ ਜ਼ਿਆਦਾ ਵਧੀਆ ਮੋਟਰਸਾਈਕਲਾਂ ਦੀਆਂ ਕੰਪਨੀਆਂ ਦੇ ਨਾਲ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਹੋਊਗੀ ਖੁਦ ਉਹ ਆਪਣੀ ਮਦਰ ਕੰਪਨੀ ਯਾਮਾਹਾ। ਰਾਜਦੂਤ ਉਹ ਮੋਟਰਸਾਈਕਲ ਸੀ ਜਿਹੜਾ ਹੁਣ ਤੱਕ ਪਿਛਲੇ ਤੀਹ ਸਾਲ ਤੋਂ ਅਧਾਰੀ ਟੈਕਨੋਲੋਜੀ ਦੇ ਉੱਪਰ ਚੱਲਦਾ ਰਿਹਾ, ਤੇ ਹੁਣ ਉਹਦੀ ਸਿਚੁਏਸ਼ਨ ਉਹ ਵਾਲੀ ਬਣੂਗੀ ਜਿੱਥੇ ਉਹਦੀ ਟੈਕਨੋਲੋਜੀ ਆਲਰੇਡੀ ਬਹੁਤ ਹੀ ਜ਼ਿਆਦਾ ਆਊਟਡੇਟਡ ਆ, ਤੇ ਜਿਹੜੀਆਂ ਨਵੀਆਂ ਕੰਪਨੀਆਂ ਆਉਣਗੀਆਂ, specially Japanese motorcycle making ਕੰਪਨੀਆਂ, ਜਿਨ੍ਹਾਂ ਦੀ ਟੈਕਨੋਲੋਜੀ ਬਹੁਤ ਹੀ ਜ਼ਿਆਦਾ ਲੇਟੈਸਟ ਹੋਣ ਵਾਲੀ ਆ, ਤੇ ਰਾਜਦੂਤ ਦਾ ਇਹਨਾਂ ਸਾਰੀਆਂ ਕੰਪਨੀਆਂ ਦੇ ਸਾਹਮਣੇ ਟਿਕ ਪਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਆ। ਤੇ ਇਸ ਤੋਂ ਬਾਅਦ ਰਾਜਦੂਤ ਦਾ ਜਿਹੜਾ ਅੰਤ ਹੁੰਦਾ, ਉਹ ਬਹੁਤ ਹੀ ਛੇਤੀ ਹੁੰਦਾ, ਬਹੁਤ ਹੀ ਡਰਾਮੈਟਿਕ ਹੁੰਦਾ। ਸਾਲ ਉੱਨੀ ਸੌ ਇਕਾਨਵੇਂ ਤੱਕ ਕੰਪਨੀ ਆਪਣਾ ਪੂਰਾ ਦਾ ਪੂਰਾ ਕੰਮ ਸਮੇਟ ਚੁੱਕੀ ਸੀ ਤੇ ਸਾਲ ਉੱਨੀ ਸੌ ਇਕਾਨਵੇਂ ਉਹ ਸਾਲ ਹੁੰਦਾ ਜਦੋਂ ਰਾਜਦੂਤ ਕੰਪਨੀ ਆਪਣਾ ਆਖਰੀ ਮੋਟਰਸਾਈਕਲ ਵੇਚਦੀ ਆ। ਪਰ ਰਾਜਦੂਤ ਅਸਲ ਦੇ ਵਿੱਚ ਇੰਡੀਅਨ ਲੋਕਾਂ ਦੇ ਚੇਤਿਆਂ ਦੇ ਵਿੱਚ ਕਿੰਨਾ ਕੁ ਪਪੂਲਰ ਆ ਤੇ ਕਿੰਨਾ ਕੁ ਪੁਰਾਣੀ ਜਨਰੇਸ਼ਨ ਦੇ ਲੋਕ ਉਹਨੂੰ ਅੱਜ ਵੀ ਪਸੰਦ ਕਰਦੇ ਆ, ਇਹਦਾ ਅੰਦਾਜ਼ਾ ਤੁਸੀਂ ਇਸ ਚੀਜ਼ ਤੋਂ ਲਾ ਸਕਦੇ ਹੋ ਕਿ ਇੰਡੀਅਨ ਕ੍ਰਿਕਟ ਟੀਮ ਦੇ ਲੈਜੈਂਡਰੀ ਕੈਪਟਨ ਮਹਿੰਦਰ ਸਿੰਘ ਧੋਨੀ ਖੁਦ ਵੀ ਰਾਜਦੂਤ ਮੋਟਰਸਾਈਕਲ ਦੇ ਬਹੁਤ ਵੱਡੇ ਫੈਨ ਰਹੇ ਆ ਤੇ ਉਹਨਾਂ ਦੇ ਕੋਲੇ ਆਪਣਾ ਅੱਜ ਵੀ ਸੰਭਾਲਿਆ ਹੋਇਆ ਰਾਜਦੂਤ ਮੋਟਰਸਾਈਕਲ ਆ।
ਸਾਲ ਆਉਂਦਾ ਦੋ ਹਜ਼ਾਰ ਇੱਕ ਦਾ ਤੇ ਐਸਕੋਰਟ ਕੰਪਨੀ ਰਾਜਦੂਤ ਮੋਟਰਸਾਈਕਲ ਦੇ ਨਾਮ ਨੂੰ ਫਾਈਨਲੀ ਉਸੇ ਕੰਪਨੀ ਨੂੰ ਵੇਚ ਦਿੰਦੀ ਆ ਜਿਹਦਾ ਇਹਦੀ ਤਰੱਕੀ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਹੱਥ ਹੁੰਦਾ, ਤੇ ਇਹ ਕੰਪਨੀ ਆ ਜਾਪਾਨ ਦੀ ਯਾਮਾ। ਯਾਮਾ ਵਾਲੇ ਕੁਛ ਦੇਰ ਤੱਕ ਕੋਸ਼ਿਸ਼ ਕਰਦੇ ਰਹਿੰਦੇ ਆ ਰਾਜਦੂਤ ਬ੍ਰਾਂਡ ਨੂੰ ਜਿਉਂਦਾ ਰੱਖਣ ਦੇ ਲਈ, ਪਰ ਫਾਈਨਲੀ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ Indian government B S two norms ਕੱਢਦੇ ਆ ਤਾਂ ਉਹਦੇ ਨਾਲ ਇੱਕ ਆਖਰੀ ਸੱਟ ਵੱਜਦੀ ਆ ਇਸ ਕੰਪਨੀ ਨੂੰ, ਜਿਹਨੂੰ ਆਪਾਂ ਕਹਿੰਦੇ ਆ ਕਿ ਤਬੂਤ ਦੇ ਵਿੱਚ ਆਖਰੀ ਕਿੱਲ ਦੀ ਤਰ੍ਹਾਂ ਇਹ ਚੀਜ਼ ਸਾਬਤ ਹੁੰਦੀ ਆ, ਤੇ ਇਸ ਦੇ ਨਾਲ ਹੀ ਖਤਮ ਹੋ ਜਾਂਦੀ ਆ ਰਾਜਦੂਤ ਮੋਟਰਸਾਈਕਲ ਦੀ ਕਹਾਣੀ। ਐਸਕੋਰਟ ਕੰਪਨੀ ਨੇ ਯਾਮਾ ਦੇ ਨਾਲ ਮਿਲ ਕੇ ਪੂਰੇ ਇੰਡੀਆ ਦੇ ਵਿੱਚ ਤਕਰੀਬਨ ਸੋਲਾਂ ਲੱਖ ਰਾਜਦੂਤ ਮੋਟਰਸਾਈਕਲ ਵੇਚੇ ਸੀ। ਹੁਣ ਯਾਮਾ ਦੇ ਕੋਲੇ ਦੋ ਆਪਸ਼ਨ ਸੀ ਇਸ ਟਾਈਮ ਦੇ ਉੱਪਰ ਸਾਲ ਦੋ ਹਜ਼ਾਰ ਪੰਜ ਦੇ ਵਿੱਚ, ਜਾਂ ਤਾਂ ਉਹ ਕਿਸੇ ਨਵੇਂ ਇੰਜਣ ਨੂੰ ਬਣਾਉਣ, ਜਿਹੜਾ ਕਿ ਇੰਡੀਅਨ ਗੌਰਮੈਂਟ ਦੀ ਜਿਹੜੀ ਨਵੀਂ ਪਾਲਿਸੀ ਆਈ ਆ ਕਿ ਜਿਹੜੇ ਇੰਜਣ ਨੇ ਉਹ ਬਹੁਤ ਜ਼ਿਆਦਾ ਕਲੀਨਰ ਹੋਣੇ ਚਾਹੀਦੇ ਆ, ਇਨਵਾਇਰਮੈਂਟ ਫਰੈਂਡਲੀ ਹੋਣੇ ਚਾਹੀਦੇ ਆ, ਜਾਂ ਤਾਂ ਆਪਣਾ ਬਹੁਤ ਜ਼ਿਆਦਾ ਪੈਸਾ ਖਰਚ ਕਰਦੇ ਇੱਕ ਨਵੀਂ ਟੈਕਨੋਲੋਜੀ ਦੇ ਉੱਪਰ ਤੇ ਇਹ ਵਾਲਾ ਰਿਸਕ ਲੈਂਦੇ ਇੰਨੀ ਜ਼ਿਆਦਾ ਕੰਪੀਟੀਸ਼ਨ ਦੇ ਵਿੱਚ ਇੱਕ ਬਿਲਕੁਲ ਨਵਾਂ ਇੰਜਣ ਉਤਾਰਨ ਦਾ, ਤੇ ਜਾਂ ਫਿਰ ਇਹਨੂੰ ਹਮੇਸ਼ਾ ਦੇ ਲਈ ਬੰਦ ਕਰ ਦਿੰਦੇ। ਤੇ ਯਾਮਾ ਕੰਪਨੀ, ਜਿਨ੍ਹਾਂ ਦੇ ਆਲਰੇਡੀ ਬਹੁਤ ਹੀ ਜ਼ਿਆਦਾ ਮੋਟਰਸਾਈਕਲ ਆ ਪੂਰੀ ਦੁਨੀਆ ਦੇ ਵਿੱਚ ਵਿਕ ਰਹੇ ਆ, ਉਹ ਇਸ ਬਿਲਕੁਲ ਨਵੇਂ ਫੀਲਡ ਦੇ ਵਿੱਚ ਇੰਨਾ ਪੈਸਾ ਲਾਉਣ ਦੇ ਲਈ ਤਿਆਰ ਨਹੀਂ ਹੋਏ ਤੇ ਇੰਨਾ ਰਿਸਕ ਲੈਣਾ ਉਹਨਾਂ ਨੂੰ ਠੀਕ ਨਹੀਂ ਲੱਗਿਆ। ਤਾਂ ਇਸੇ ਕਰਕੇ ਫਾਈਨਲੀ ਇਸ ਮੋਟਰਸਾਈਕਲ ਦੀ ਪ੍ਰੋਡਕਸ਼ਨ ਨੂੰ ਇੱਥੇ ਹੀ ਬੰਦ ਕੀਤਾ ਜਾਂਦਾ। ਰਾਜਦੂਤ ਮੋਟਰਸਾਈਕਲ ਦੇ ਐਂਡ ਦੇ ਨਾਲ ਹੀ ਐਂਡ ਹੁੰਦਾ ਵਾ ਇਸ ਵੀਡੀਓ ਦਾ ਵੀ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਊਗਾ ਤੇ ਨਾਲ ਹੀ ਸ਼ਾਇਦ ਕੁਝ ਥੋੜ੍ਹੀ ਬਹੁਤ ਨਵੀਂ ਇਨਫੋਰਮੇਸ਼ਨ ਰਾਜਦੂਤ ਮੋਟਰਸਾਈਕਲ ਦੇ ਬਾਰੇ 'ਚ ਮਿਲੀ ਹੋਊਗੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।